ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੋ ਕਿ ਬਹੁਤ ਹੀ ਸੋਹਣੇ ਸੋਹਣੇ ਸੂਟ ਰੈਡੀ ਹੋ ਚੁੱਕੇ ਨੇ ਕਾਟਨ ਦੇ, ਲੇਸਿਸ ਵਗੈਰਾ ਲਗਾ ਕੇ। ਦੇਖੋ, ਬਹੁਤ ਹੀ ਪਿਆਰੇ ਜਿਹੜੇ ਡਿਜ਼ਾਈਨ ਬਣੇ ਨੇ। ਤੁਹਾਨੂੰ ਵੀਡੀਓ ਤੋਂ ਜਿਹੜੇ ਨਵੇਂ ਨਵੇਂ ਡਿਜ਼ਾਈਨ ਦੇਖਣ ਨੂੰ ਮਿਲਣਗੇ। ਇਹ ਆਪਾਂ ਤੀਜ ਲਈ ਸਪੈਸ਼ਲ, ਤੀਆਂ ਲਈ ਜਿਹੜਾ ਸੂਟ ਰੈਡੀ ਕੀਤਾ ਗਾ ਲੇਸਿਸ ਵਗੈਰਾ ਲਗਾ ਕੇ। ਇਹ ਛੋਟੇ ਬੱਚੇ ਦਾ ਜਿਹੜਾ ਸੂਟ ਬਣਾਇਆ ਗਾ। ਅੱਗੇ ਤੁਹਾਨੂੰ ਵੀਡੀਓ 'ਚ ਅਸੀਂ ਵੀਅਰ ਕੀਤਾ ਹੋਇਆ ਵੀ ਦਿਖਾਵਾਂਗੇ ਵੀ ਕਿੱਦਾਂ ਦਾ ਲੱਗਦਾ। ਸੋ ਤੁਸੀਂ ਵੀ ਇਦਾਂ ਦੇ ਸੂਟ ਸਾਡੇ ਤੋਂ ਬਣਵਾ ਸਕਦੇ ਹੋ ਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਵੀ ਕਰ ਲਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਇਹ ਪਲੇਨ ਸੂਟ, ਬਿਲਕੁਲ ਸਿੰਪਲ ਸੂਟ, ਜੋ ਕਿ ਅਸੀਂ ਲੇਸਸ ਲਗਾ ਕੇ ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਕੀਤੀ ਆ। ਸਰਦਾਰੀ ਜਿਹੀ ਲੁੱਕ ਦਾ ਇਹ ਸੂਟ ਜਿਹੜਾ ਤਿਆਰ ਹੋਇਆਗਾ ਤੇ ਸਾਰੇ ਡਿਜ਼ਾਈਨ ਅੱਜ ਨਵੇਂ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ ਜੋ ਕਿ ਸੂਟ ਰੈਡੀ ਹੋਏ ਨੇ। ਤੇ ਸਾਡੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਸੋ ਇਹ ਸੂਟ ਜਿਹੜਾ ਆਪਣਾ ਡਨ ਹੋ ਚੁੱਕਿਆ ਤੇ ਇਹਦੀ ਪੈਕਿੰਗ ਵੀ ਹੋ ਚੁੱਕੀ ਹੈ ਭੇਜਣ ਲਈ। ਸੋ ਅੱਗੇ ਤੁਹਾਨੂੰ ਦਿਖਾਉਣੀ ਆ ਮੈਂ, ਪਿਓਰ ਕਾਟਨ ਦਾ ਸੂਟ ਆ। ਇਸ ਤੇ ਅਸੀਂ ਕਲੀਆਂ ਪਾਈਆਂ ਨੇ ਤੇ ਵੀ ਨੈਕ ਬਣਾਇਆ। ਸੋ ਇਸ ਤੇ ਐਂਕਰ ਥ੍ਰੈਡ ਨਾਲ ਜਿਹੜਾ ਡਿਜ਼ਾਈਨਿੰਗ ਕੀਤੀ ਗਈ ਹੈ। ਬਹੁਤ ਪਿਆਰਾ ਸੂਟ ਬਣਿਆ ਇਹ। ਤੁਸੀਂ ਵੀ ਇਦਾਂ ਸੋਹਣੇ ਸੋਹਣੇ ਸੂਟ ਜਿਹੜਾ ਆਪਣਾ ਕਾਟਨ ਦੇ ਰੈਡੀ ਕਰ ਸਕਦੇ ਹੋ ਲੇਸਿਸ ਵਗੈਰਾ ਲਗਾ ਕੇ। ਬਹੁਤ ਪਿਆਰੇ ਲੱਗਦੇ ਨੇ ਸੂਟ ਲੇਸਿਸ ਨਾਲ ਡਿਜ਼ਾਈਨ ਹੁੰਦੇ ਨੇ ਜਦੋਂ। ਤੇ ਇਹ ਸਾਡੇ ਕਸਟਮਰ ਨੇ ਵੀਅਰ ਕੀਤਾ ਹੋਇਆ ਵੀ ਤੁਹਾਨੂੰ ਨਾਲ ਸ਼ੇਅਰ ਕਰ ਦਿੰਨੀ ਆ ਮੈਂ। ਸੋ ਇੱਕ ਇਹ ਸਕਾਈ ਜਿਹੇ ਕਲਰ ਦਾ ਸੂਟ ਆ। ਇਸ ਤੇ ਵੀ ਆਪਾਂ ਬਹੁਤ ਸੋਹਣੀ ਡਿਜ਼ਾਈਨਿੰਗ ਬਣਾਈ ਆ ਲੇਸਾਂ ਲਗਾ ਕੇ। ਇਸ ਦਾ ਵੀ ਨੈਕ ਬਣਾਇਆ ਤੇ ਨਾਲ ਹੀ ਇਸ ਦੇ ਬਾਜੂ ਤੇ ਵੀ ਡਬਲ ਲੈਸ ਲਗਾਈ ਗਈ ਆ ਤੇ ਨਾਲ ਹੀ ਆਪਾਂ ਨੇ ਪੌਂਚਿਆਂ ਤੇ ਲੈਸ ਲਗਾਈ ਆ। ਸੋ ਇਹ ਜਿਹੜੇ ਨੈਕ ਨੇ ਮਤਲਬ ਬਣਦੇ ਜਿੱਦਾਂ ਨੇ, ਮੈਂ ਉਹ ਵੀਡੀਓ ਵੀ ਤੁਹਾਡੇ ਨਾਲ ਜਲਦੀ ਸ਼ੇਅਰ ਕਰੂੰਗੀ। ਨੈਕ ਦੀ ਡਿਜ਼ਾਈਨਿੰਗ ਦੀ ਵੀਡੀਓ ਜਲਦੀ ਆਊਗੀ ਤੁਹਾਡੇ ਲਈ, ਸੋ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ। ਇੱਕ ਇਹ ਆਪਾਂ ਸਟਿਚ ਕਰ ਰਹੇ ਆ ਸੂਟ, ਫਿਨਿਸ਼ਿੰਗ ਪੱਟੀ ਲਗਾਈ ਇਹਦੇ ਚਾਕਾਂ ਤੇ। ਬਹੁਤ ਹੀ ਪਿਆਰਾ ਸੂਟ ਆ ਇਹ, ਪਾਰਟੀ ਵੇਅਰ ਸੂਟ ਸੀ ਇਹ। ਇਸ ਤੇ ਜਿਹੜਾ ਆਰੀ ਵਰਕ ਹੋਇਆ ਹੋਇਆ ਸੀਗਾ।
ਸੋ ਅੱਗੇ ਵੀ ਕਾਟਨ ਦਾ ਸੂਟ ਆ, ਇਸ ਤੇ ਆਪਾਂ ਜਿਹੜੇ ਵਾਈਟ ਲੇਸਸ ਲਗਾਈਆਂ ਨੇ, ਇਸ ਤੇ ਕਲੀਆਂ ਪਾਈਆਂ ਗਈਆਂ ਨੇ ਤੇ ਨਾਲ ਹੀ ਇਸ ਦੇ ਘੇਰੇ ਤੇ, ਚਾਕਾਂ ਤੇ, ਬਾਜੂ ਤੇ ਇਸ ਨਾਲ ਵੀ ਵੀ ਨੈਕ ਹੀ ਬਣਾਇਆ ਆਪਾਂ ਨੇ। ਸੋ ਇਹ ਵੀ ਬਹੁਤ ਪਿਆਰਾ ਸੂਟ ਹੈਗਾ, ਲਾਈਟ ਜਿਹੇ ਸ਼ੇਡ ਦਾ, ਤੇ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਨੈਕ ਦੀ ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਆ, ਪਿੰਟੈਕਸ ਪਾਈਆਂ ਗਈਆਂ ਨੇ, ਇਸ ਤੇ ਕਲੀਆਂ ਪਾਈਆਂ ਨੇ। ਅੱਜ ਸਾਰੇ ਨਵੇਂ ਡਿਜ਼ਾਈਨ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਇਹ ਸੂਟ ਜਿਹੜੇ ਸਾਡੇ ਰੈਡੀ ਹੋ ਕੇ ਜਾ ਰਹੇ ਨੇ। ਇਹ ਬਹੁਤ ਸੋਹਣਾ ਕੋਡ ਸੈੱਟ ਕੁੜਤਾ ਬਣਾਇਆ ਗਾ। ਇੱਕ ਇਹ ਮੈਚਿੰਗ ਸੂਟ, ਜੋ ਕਿ ਅਸੀਂ ਪੈਚਸ ਰੈਡੀ ਕਰਕੇ ਲਗਾਏ ਨੇ ਸਲਵਾਰ ਤੇ, ਤੇ ਸਲਵਾਰ ਨਾਲ ਦੇ ਕੱਪੜੇ ਦੇ ਅਸੀਂ ਸ਼ਰਟ ਤੇ ਲਗਾਏ ਨੇ। ਦੇਖ ਸਕਦੇ ਹੋ ਕਿੰਨਾ ਪਿਆਰਾ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋਇਆ, ਵੀ ਨੈਕ ਨਾਲ ਤੇ ਲੇਸਿੰਗ ਹੋਈ ਆ ਨਾਲ। ਇਦਾਂ ਹੀ ਆਪਾਂ ਤੁਹਾਨੂੰ ਮੈਂ ਹੋਰ ਵੀ ਆਈਡੀਆਜ਼ ਦੱਸਦੀ ਹਾਂ ਅੱਗੇ ਵੀ ਆਪਾਂ ਸਿੰਪਲ ਸੂਟ ਨੂੰ ਕਿਸ ਤਰੀਕੇ ਨਾਲ ਜਿਹੜਾ ਵਧੀਆ ਜਿਹੀ ਲੁੱਕ ਆਪਾਂ ਕ੍ਰੀਏਟ ਕਰ ਸਕਦੇ ਹਾਂ। ਇਹ ਸਾਡੇ ਸਾਰੇ ਨਵੇਂ ਡਿਜ਼ਾਈਨ ਨੇਗੇ ਤੇ ਪਲੀਜ਼ ਚੈਨਲ ਤੇ ਫਟਾਫਟ ਜਿਹੜਾ ਤੁਸੀਂ 10K ਕਰ ਦਿਓ। ਤੇ ਇਹ ਵੀ ਬਹੁਤ ਪਿਆਰਾ ਸੂਟ ਆ ਕਾਟਨ ਦਾ, ਦੇਖ ਸਕਦੇ ਹੋ। ਇਸਦੇ ਚਾਕਾਂ ਤੇ ਵੀ ਆਪਾਂ ਲੇਸਿੰਗ ਕੀਤੀ ਆ ਤੇ ਨਾਲ ਦੀ ਨਾਲ ਇਹਦੇ ਬਾਜੂ ਤੇ ਵੀ ਜਿਹੜਾ ਲੇਸ ਲਗਾਈ ਹੋਈ ਆ, ਨੈਕ ਤੇ ਪਿੰਟੈਕਸ ਪਾਈਆਂ ਨੇ। ਇਹ ਆਪਾਂ ਕਫ ਵਾਲੇ ਜਿਹੜੇ ਇਹਦੇ ਸਲੀਵਸ ਬਣਾਈਆਂ ਨੇ, ਦੇਖੋ। ਸੋ ਇਦਾਂ ਦੀਆਂ ਹੋਰ ਵੀਡੀਓਜ਼ ਲਈ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। Thank you so much.